ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਅਸੀਂ। ਹਰ ਇੱਕ ਦੀ ਡਿਮਾਂਡ ਦੇ ਸੂਟ ਨੇ ਜਿਹੜੇ ਉਹ ਵਾਲੇ ਲੈ ਕੇ ਆਏ ਤੇ ਕੁਝ ਨਵੇਂ ਪ੍ਰਿੰਟ ਨੇ ਉਹਨਾਂ ਦੇ ਵਿੱਚ, ਨਵੇਂ ਨਵੇਂ ਜਿਹੇ ਕਲਰ ਦਵਾਂਗੇ ਤੁਹਾਨੂੰ। ਹਰ ਇੱਕ ਦੇ ਬਜਟ ਵਿੱਚ ਆਉਣ ਵਾਲੇ ਸੂਟ ਨੇ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਸਾਰੇ ਸੂਟ, ਮਤਲਬ ਕਿ ਬਹੁਤ ਸਾਰੇ ਸੂਟ ਨੇ ਇਹ, ਇੱਕ ਨਾਲ ਦੇ ਤਿੰਨ ਤਿੰਨ ਪੀਸ ਨੇ, ਕੁਆਂਟੀਟੀ ਬਹੁਤ ਜ਼ਿਆਦਾ ਹੈ। ਕਿਸੇ ਨੂੰ ਵੀ ਅੱਜ ਜਵਾਬ ਨਹੀਂ ਮਿਲੇਗਾ ਸੂਟ ਤੋਂ। ਹਾਂ, ਇਹ ਜ਼ਰੂਰ ਹੋ ਸਕਦਾ ਹੈ ਕਿ ਸੇਮ ਡਿਜ਼ਾਈਨ ਦੀ ਅਗਰ ਜਦੋਂ ਫੋਟੋਜ਼ ਆ ਜਾਂਦੀਆਂ ਫਿਰ ਜ਼ਰੂਰ ਕਹਿਣਾ ਪੈਂਦਾ ਸੋਲਡ ਆਊਟ। ਤੁਸੀਂ ਇੱਕ ਇੱਕ ਮਤਲਬ ਕਿ ਫੋਟੋ ਨਾ ਲਿਓ, ਸਾਰੀ ਵੀਡੀਓ ਦੇਖ ਕੇ ਜੋ ਵੀ ਤੁਹਾਨੂੰ ਲੱਗਦਾ ਇਹਨਾਂ ਚੋਂ ਪਸੰਦ ਨੇ ਸੂਟ, ਉਹਨਾਂ ਦੀ ਤੁਸੀਂ ਫੋਟੋਜ਼ ਲੈ ਕੇ ਤੁਹਾਨੂੰ ਉਹਨਾਂ ਦੇ ਵਿੱਚੋਂ ਕੋਈ ਇੱਕ ਦੋ ਸੂਟ ਜ਼ਰੂਰ ਮਿਲ ਸਕਦੇ ਆ। ਫ੍ਰੀ ਸ਼ਿਪਿੰਗ ਦੇ ਨਾਲ ਰਹਿਣਗੇ ਜੀ ਇਹ। ਫ੍ਰੀ ਸ਼ਿਪਿੰਗ ਤਾਂ ਹੀ ਤਾਂ ਜੋ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਤੁਹਾਨੂੰ ਅੱਜ ਦੀ ਵੀਡੀਓ ਅਸੀਂ ਦੇ ਰਹੇ ਹਾਂ ਸ਼ਿਪਿੰਗ ਫ੍ਰੀ ਤੇ ਪ੍ਰਾਈਸ ਰਹੇਗਾ ਗਿਆਰਾਂ ਸੌ, ਹਰ ਇੱਕ ਦੇ ਬਜਟ ਵਿੱਚ ਆਉਣ ਵਾਲਾ ਪ੍ਰਾਈਸ ਰਹੇਗਾ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜਿਹੜਾ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਏ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਸੋਹਣੀ ਜਿਹੀ ਕਲੈਕਸ਼ਨ ਦੇ ਰਹੇ ਹਾਂ। ਇੱਕ ਸੂਟ ਖੋਲ੍ਹ ਕੇ ਦਿਖਾਵਾਂਗੇ ਜੀ ਤੇ ਬਾਕੀ ਦਵਾਂਗੇ ਕਲਰ ਆਪਸ਼ਨ। ਸਟੱਫ ਤੁਸੀਂ ਸਮਝ ਲਿਓ। ਬਹੁਤ ਸਾਰੇ ਮੈਸੇਜ ਆਉਂਦੇ ਨੇ, ਕਾਲ ਆਉਂਦੀ ਹੈ ਵੀ ਤੁਹਾਡਾ ਦੱਸਣ ਦਾ ਤਰੀਕਾ ਬਹੁਤ ਵਧੀਆ ਸੀ, ਸਾਰੇ ਵੀਡੀਓ ਦੇ ਵਿੱਚ ਸੂਟ ਨੂੰ ਇੱਦਾਂ ਲੱਗਦਾ ਵੀ ਜਿਵੇਂ ਸਾਡੇ ਸਾਹਮਣੇ ਪਿਆ ਹੁੰਦਾ ਸੀ, ਐਵੇਂ ਸਮਝ ਸਕਦੇ ਹਾਂ ਸੂਟ ਨੂੰ। ਪਿਓਰ ਪਸ਼ਮੀਨੇ ਦਾ ਸੂਟ ਆ ਜੀ, ਠੀਕ ਹੈ, ਤੇ ਵਿਦਆਊਟ ਲਾਈਨਿੰਗ ਬਣੇਗਾ। ਸਟੱਫ ਬਹੁਤ ਜ਼ਿਆਦਾ ਥਿੱਕ ਹੈ ਇਸ ਦਾ, ਅੰਦਰੋਂ ਥੋੜ੍ਹੀ ਵਾਰਮ ਸਾਈਡ, ਮਤਲਬ ਗਰਮ 'ਚ ਰਹੇਗਾ, ਵਾਰਮ 'ਚ ਰਹੇਗਾ। ਤੇ ਡਿਜ਼ਾਈਨ ਤੁਸੀਂ ਦੇਖ ਲਓ, ਡਿਜੀਟਲ ਪ੍ਰਿੰਟਿੰਗ ਆ, ਜਿਹੜੇ ਫਲਾਰ ਬਣੇ ਹੋਏ ਆ, ਜਿੱਦਾਂ ਆਪਣਾ ਕ੍ਰਾਸ ਵਰਕ ਹੁੰਦਾ ਹੈ, ਇੱਦਾਂ ਦੀ ਇਹਦੀ ਪ੍ਰਿੰਟਿੰਗ ਆ। ਨੈਕ ਤੇ ਪੱਟੀ ਰਹੇਗੀ, ਬਾਜੂ ਤੇ ਫਲਾਰ ਰਹੇਗਾ ਤੇ ਬੈਕ ਦੇ ਪੱਲੇ ਤੇ ਫਲਾਰ ਰਹੇਗਾ। ਵੀਡੀਓ ਆਪਾਂ ਥੋੜ੍ਹੀ ਜਲਦੀ ਬਣਾਵਾਂਗੇ ਤਾਂ ਜੋ ਸਾਰੇ ਸੂਟ ਆਪਾਂ ਘੱਟ ਟਾਈਮ ਦੇ ਵਿੱਚ ਜਲਦੀ ਜਲਦੀ ਕਵਰ ਕਰ ਸਕੀਏ। ਢਾਈ ਮੀਟਰ ਦੀ ਸਲਵਾਰ ਆ ਜੀ ਇਹਦੇ ਨਾਲ, ਠੀਕ ਹੈ, ਸਲਵਾਰ ਵੀ ਪਸ਼ਮੀਨੇ ਦੀ ਰਹੇਗੀ। ਤੇ ਇਹ ਰਹੇਗਾ ਜੀ ਸ਼ਾਲ। ਸ਼ਾਲ ਦੀ ਥੋੜ੍ਹੀ ਜਿਹੀ ਲੈਂਥ ਘੱਟ ਰਹੇਗੀ ਕਿਉਂਕਿ ਸਰਦੀਆਂ ਦੇ ਵਿੱਚ ਠੀਕ ਆ, ਜ਼ਿਆਦਾ ਹੈਵੀ ਸੂਟ ਵੀ ਨਹੀਂ ਚੱਕਿਆ ਜਾਂਦਾ ਤੇ ਸ਼ਾਲ ਵੀ ਨਹੀਂ, ਦੋਨੋਂ ਹੀ ਚੀਜ਼ਾਂ ਹੋ ਜਾਂਦੀਆਂ। ਲੈਂਥ ਪੂਰੀ ਹੈ, ਥੋੜ੍ਹੀ ਜਿਹੀ ਵਿੱਥ ਘੱਟ ਹੁੰਦੀ ਆ। ਕਲਰ ਆਪਸ਼ਨ ਦੇ ਦਿੰਦੇ ਆ, ਗਿਆਰਾਂ ਸੌ ਪ੍ਰਾਈਸ ਆ ਜੀ। ਇਹ ਹੈਗੇ ਨੇ ਇਹਦੇ ਕਲਰ, ਜੋ ਵੀ ਕਲਰ ਪਸੰਦ ਹੈ ਜਲਦੀ ਜਲਦੀ ਕਰ ਦਿਓ ਪਿਕ ਸੈਂਡ। ਸੂਟ ਇਹ ਸਿਰਫ ਘੰਟੇ ਡੇਢ ਘੰਟੇ ਦਾ ਹੀ ਮੇਲਾ ਰਹੇਗਾ ਇਹਨਾਂ ਸੂਟਾਂ ਦਾ। ਇਹਦੇ ਵਿੱਚ ਤੁਹਾਨੂੰ ਸਿਰਫ ਪੰਜ ਕਲਰ ਮਿਲਣਗੇ, ਪੰਜਾਂ ਦੇ ਵਿੱਚ ਤੁਹਾਨੂੰ ਤਿੰਨ ਤਿੰਨ ਸੂਟ ਮਿਲ ਜਾਣਗੇ। ਬਲੈਕ ਤਿੰਨ ਸੂਟ ਨੇ, ਗ੍ਰੇ ਤਿੰਨ ਸੂਟ ਨੇ, ਕਾਫੀ ਸਾਰੇ ਸੂਟ ਪਏ ਨੇ ਤੇ ਸਾਰੇ ਨਹੀਂ ਖੋਲ੍ਹੇ ਅਸੀਂ ਹਲੇ, ਇੱਕ ਇੱਕ ਸੂਟ ਹੀ ਤੁਹਾਨੂੰ ਦਿਖਾ ਰਹੇ ਹਾਂ।
ਨੈਕਸਟ ਦੇਖ ਲਓ ਜੀ, ਡਿਜ਼ਾਈਨਿੰਗ ਤਾਂ ਅੱਜ ਇੱਕ ਤੋਂ ਇੱਕ ਦਵਾਂਗੇ। ਵਿੰਟਰ ਦੇ ਸੂਟ ਨੇ ਸਾਰੇ। ਦੇਖੋ, ਜਿਹੜਾ ਪ੍ਰਿੰਟ ਕੀਤਾ ਹੋਇਆ ਨਾ, ਪੱਟੀ ਬਣਾ ਕੇ ਵਿੱਚੇ ਬਟਨ ਵੀ ਪ੍ਰਿੰਟ ਕਰਤੇ, ਤੁਹਾਨੂੰ ਐਕਸਟਰਾ ਬਟਨ ਵੀ ਨਹੀਂ ਲਗਾਉਣੇ ਪੈਣੇ, ਬਟਨ ਵੀ ਪ੍ਰਿੰਟ ਹੀ ਕਰਤੇ ਇਸ ਦੇ ਵਿੱਚ। ਕਲਾਕਾਰੀ ਪੂਰੀ ਕੀਤੀ ਹੋਈ ਹੈ ਪ੍ਰਿੰਟਿੰਗ ਦੇ ਵਿੱਚ। ਦੇਖੋ ਜੀ ਸੂਟ, ਠੀਕ ਹੈ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਕੱਪੜੇ ਤੇ ਬੂਰ ਨਹੀਂ ਆਏਗਾ ਜੀ। ਤੁਹਾਨੂੰ ਇੱਕ ਇਹ ਵੀ ਤੁਹਾਡਾ ਕੁਐਸਚਨ ਹੋਏਗਾ ਮੈਸੇਜ ਦੇ ਵਿੱਚ, ਬੂਰ ਤਾਂ ਨਹੀਂ ਆਏਗਾ? ਬੂਰ ਨਹੀਂ ਆਏਗਾ ਜੀ ਕੱਪੜੇ ਤੇ, ਬਿਨਾਂ ਬੂਰ ਵਾਲਾ ਕੱਪੜਾ ਇਹ। ਤੇ ਸੂਟ ਦੀ ਲਾਈਫ ਵੀ ਪੂਰੀ ਆ। ਤੁਸੀਂ ਜੇ ਬੇਸ਼ੱਕ ਡੇਲੀ ਵੀ ਪਾਓ, ਮਤਲਬ ਇੱਕ ਧੋ ਸੂਟ ਇੱਕ ਪਾਓ, ਤਾਂ ਲਾਈਫ ਵੀ ਤੁਹਾਨੂੰ ਪੂਰੀ ਦੋ ਤਿੰਨ ਸਾਲ ਇਹਨਾਂ ਸੂਟਾਂ ਦੀ ਮਿਲੇਗੀ। ਤੁਹਾਡਾ ਦਿਲ ਅੱਕ ਜਾਏਗਾ ਪਰ ਸੂਟ ਨਹੀਂ ਫਟੇਗਾ, ਲਾਈਫ ਵੀ ਪੂਰੀ ਆ ਜੀ। ਕਲਰ ਇਹਦੇ ਵਿੱਚ ਇਹ ਵੀ ਬਹੁਤ ਸੋਹਣਾ ਮਹਿੰਦੀ ਮਹਿੰਦੀ ਜਿਹਾ ਕਲਰ ਆ ਗ੍ਰੀਨ ਸਟੋਨ ਤੇ। ਲਾਈਟ ਨਹੀਂ ਹੈਗੀ, ਵਿਦਆਊਟ ਲਾਈਟ ਅਸੀਂ ਬਣਾ ਰਹੇ ਹਾਂ। ਇਹ ਹੈਗਾ ਜੀ ਮੈਰੂਨ ਰਸਟੀ ਜਿਹਾ ਕਲਰ ਆ। ਕਲਰ ਸਾਰੇ ਬਹੁਤ ਸੋਹਣੇ ਆ, ਠੀਕ ਆ। ਇਹ ਆ ਗਿਆ ਜੀ ਡਾਰਕ ਮਹਿੰਦੀ ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਇਹ ਪੀਕੌਕ ਬਲੂ ਜਿਹਾ ਕਲਰ, ਨੇਵੀ ਬਲੂ ਕਹਿ ਲਓ ਜਾਂ ਪੀਕੌਕ ਬਲੂ ਕਹਿ ਲਓ। ਇਹ ਕਲਰ ਨੇ ਸਾਰੇ ਇਹਦੇ ਤੇ ਪ੍ਰਾਈਸ ਹੈਗਾ ਜੀ ਗਿਆਰਾਂ ਸੌ, ਪੰਜਾਬ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਰਹਿਣਗੇ ਇਹ ਵਾਲੇ ਸੂਟ। ਨੈਕਸਟ ਦਿੰਨੇ ਆ ਤੁਹਾਨੂੰ ਪਲੇਨ ਸਲਵਾਰ ਹੈਗੇ ਜੇ ਤੇ ਨਾਲ ਹੈਗਾ ਘੇਰਾ ਬਾਰਡਰ ਤੇ ਸੈਲਫ ਸ਼ਰਟ ਦੇ ਨਾਲ ਪ੍ਰਿੰਟ ਇਸ ਸੂਟ ਦਾ। ਨੈਕ ਦੇ ਉੱਪਰ ਬਹੁਤ ਸੋਹਣਾ ਪੱਟੀ ਤੇ ਡਿਜ਼ਾਈਨ ਦਿੱਤਾ ਹੋਇਆ, ਬਾਕੀ ਸੈਲਫ ਡਿਜ਼ਾਈਨ ਦਿੱਤਾ ਹੋਇਆ ਸਾਰੇ ਦੇ ਵਿੱਚ ਤੇ ਘੇਰਾ ਬਹੁਤ ਪਿਆਰਾ ਬਣਿਆ ਹੋਇਆ। ਫਰੰਟ ਬੈਕ ਸਾਰੇ ਮਿਲਣਗੇ। ਇਹਦੇ ਨਾਲ ਜਿਹੜਾ ਸ਼ਾਲ ਆ ਉਹ ਜ਼ਿਆਦਾ ਪ੍ਰਿੰਟ ਕੀਤਾ ਹੋਇਆ, ਮਤਲਬ ਕਿ ਪਲੇਨ ਜਿਹੀ ਲੁੱਕ ਆਉਂਦੀ ਆ ਸੂਟ ਦੀ ਤੇ ਸ਼ਾਲ ਇਹਦਾ ਇਦਾਂ ਪ੍ਰਿੰਟਡ ਆ ਗਿਆ, ਠੀਕ ਹੈ ਜੀ। ਕਲਰ ਆਪਸ਼ਨ ਦੇਖ ਲਓ, ਕਲਰ ਇੱਕ ਤੋਂ ਇੱਕ ਨੇ, ਜਿਹੜਾ ਵੀ ਕਲਰ ਦੇਖੋਗੇ ਉਹੀ ਕਲਰ ਸੋਹਣਾ ਲੱਗੇਗਾ। ਬਲੈਕ ਗ੍ਰੀਨ ਜਿਹਾ ਸ਼ੇਡ ਹੈ ਇਹ। ਇਹ ਪੀਕੌਕ ਬਲੂ ਆ ਗਿਆ, ਇਹ ਵਾਈਨ ਕਲਰ ਆ ਗਿਆ, ਠੀਕ ਹੈ ਜੀ। ਤੇ ਇੱਕ ਇਹਦੇ ਵਿੱਚ ਇਹ ਗ੍ਰੀਨ ਕਲਰ ਆ ਗਿਆ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਦੇ। ਨੈਕਸਟ ਤੁਹਾਨੂੰ ਬਹੁਤ ਸੋਹਣਾ ਫੁੱਲਾਂ ਵਾਲਾ ਪ੍ਰਿੰਟ ਦਿਖਾਉਂਦੇ ਆ।
ਇਹ ਦੇਖੋ ਜੀ, ਨੈਕ ਦੇ ਉੱਪਰ ਪੱਟੀ ਆ, ਬਹੁਤ ਸੋਹਣਾ ਪ੍ਰਿੰਟ ਆ ਸੂਟ ਦਾ। ਠੀਕ ਹੈ, ਸਲਵਾਰ ਰਹੇਗੀ, ਵਾਈਨ ਕਲਰ ਦਾ ਸੂਟ ਹੈ ਇਹ। ਤੇ ਇਹ ਹੈਗਾ ਜੀ ਇਹਦਾ ਇਦਾਂ ਹੀ ਫੋਰ ਸਾਈਡ ਬਾਰਡਰ ਦੇ ਨਾਲ ਪ੍ਰਿੰਟਡ ਸ਼ਾਲ। ਇਹਦੇ ਵਿੱਚ ਕਲਰ ਇਹ ਨੇਵੀ ਬਲੂ ਜਿਹਾ ਮਿਲ ਜਾਏਗਾ ਇੱਕ, ਇਹ ਕਲਰ ਉਹੀ ਨੇ ਮੁੜ ਮੁੜ ਕੇ ਆਈ ਜਾਂਦੇ ਨੇ ਜਿਹੜੇ। ਇਹ ਗ੍ਰੇ ਬਲੈਕ ਜਿਹਾ ਸ਼ੇਡ ਆ, ਬਲੈਕ ਸਲਵਾਰ ਇਹਦੀ, ਗ੍ਰੇ ਕਲਰ ਦੀ ਪ੍ਰਿੰਟਡ ਸ਼ਰਟ ਹੈ। ਪੰਜਾਬ ਦੇ ਵਿੱਚ ਸ਼ਿਪਿੰਗ ਫ੍ਰੀ ਰਹੇਗੀ ਜੀ। ਇਹ ਸੂਟ ਪਹਿਲਾਂ ਬਹੁਤ ਜ਼ਿਆਦਾ ਡਿਮਾਂਡ ਤੇ ਸੀਗਾ, ਇਹ ਰਿਪੀਟ ਆ ਗਿਆ। ਜਿਨ੍ਹਾਂ ਨੇ ਵੀ ਲੈਣੇ ਨੇ ਸੂਟ ਬਲੌਕ ਪੇਂਟਿੰਗ ਦੇ ਨਾਲ, ਜਿੱਦਾਂ ਮਰਜ਼ੀ ਵਾਸ਼ ਕਰੀ ਜਾਓ, ਸੂਟ ਇਦਾਂ ਹੀ ਰਹੇਗਾ ਤੁਹਾਡਾ। ਠੀਕ ਹੈ, ਬਲੈਕ ਕਲਰ ਦੀ ਸਲਵਾਰ ਪਲੇਨ ਤੇ ਨਾਲ ਹੈਗਾ ਜੀ ਇਹ ਬਹੁਤ ਸੋਹਣੇ ਜਿਹੇ ਪ੍ਰਿੰਟ ਦੇ ਨਾਲ ਇਹਦਾ ਸ਼ਾਲ। ਕੁਛ ਇਦਾਂ ਦੀ ਲੁੱਕ ਆ ਸੂਟ ਦੀ। ਇਹਦੇ ਵਿੱਚ ਇਹ ਨੇਵੀ ਬਲੂ ਕਲਰ, ਬਲੈਕ ਤੁਸੀਂ ਦੇਖ ਹੀ ਲਿਆ, ਇਹ ਪਰਪਲ ਵਾਈਨ ਜਿਹਾ ਸ਼ੇਡ ਆ, ਪਰਪਲ ਜਿਹਾ ਬਹੁਤ ਸੋਹਣਾ, ਤੇ ਇੱਕ ਮਿਲ ਜਾਏਗਾ ਇਹ ਗ੍ਰੀਨ ਸ਼ੇਡ, ਬੋਟਲ ਗ੍ਰੀਨ। ਇਹ ਸਾਰੇ ਕਲਰ ਨੇ ਜੀ ਇਹ ਵਾਲੇ ਡਿਜ਼ਾਈਨ ਦੇ। ਠੀਕ ਹੈ ਜੀ, ਇੱਕ ਵਾਰੀ ਨਿਗਾਹ ਵੀ ਕਰਵਾ ਦਿੰਦੇ ਤੁਹਾਨੂੰ ਸਾਰਾ ਸਟਾਕ। ਦੇਖੋ, ਇਹ ਜਿੱਦਾਂ ਸਾਰੇ ਸੂਟ ਨੇ ਪਏ ਆ, ਇਹ ਵੀ ਪਏ ਨੇ, ਇਹ ਵੀ ਪਏ ਨੇ ਜੀ, ਤੇ ਬੈਕ ਸਾਈਡ ਤੇ ਵੀ ਸਾਡੇ ਬਹੁਤ ਸਾਰਾ ਸਟਾਕ ਪਿਆ ਇਦਾਂ ਦਾ। ਇਹ ਸਾਰੇ ਸੂਟ ਹੀ ਨੇ ਇਦਾਂ ਦੇ, ਤੁਹਾਨੂੰ ਇੱਕ ਇੱਕ ਨਾਲ ਦੇ ਤਿੰਨ ਤਿੰਨ ਚਾਰ ਚਾਰ ਸੂਟ ਮਿਲ ਜਾਣਗੇ, ਪੂਰੀਆਂ ਕੁਆਂਟੀਟੀਆਂ ਨੇ, ਕਿਉਂਕਿ ਜਦੋਂ ਵੀ ਮੈਂ ਲੈ ਕੇ ਆਉਂਦੀ ਹਾਂ ਤਾਂ ਬਹੁਤ ਸਾਰੇ ਫੋਨ ਮੈਸੇਜ ਆਉਂਦੇ ਇਹਨਾਂ ਸੂਟਾਂ ਬਾਰੇ। ਤੁਸੀਂ ਫੋਨ ਨਾ ਕਰਿਓ, ਮੈਸੇਜ ਤੇ ਹੀ ਤੁਹਾਡਾ ਸੂਟ ਬੁੱਕ ਕੀਤਾ ਜਾਊਗਾ ਜੀ, ਕਿਉਂਕਿ ਸ਼ਾਪ ਤੇ ਸੇਮ ਨੰਬਰ ਦੇ ਉੱਪਰ WhatsApp ਚੱਲਦਾ। ਤੁਸੀਂ ਇਸ ਨੰਬਰ ਤੇ ਹੀ ਕਾਲ ਕਰ ਸਕਦੇ ਹੋ ਜਿਹੜਾ ਮੈਂ ਮੈਂਸ਼ਨ ਕਰਦੀ ਹਾਂ, eight two eight three eight two eight three, ਤੇ ਤੁਹਾਡੀ ਬੁਕਿੰਗ ਫੋਨ ਤੇ ਹੀ ਲਈ ਜਾਏਗੀ। ਕੰਟਰਾਸਟ ਸ਼ਾਲ ਦਿੱਤੇ ਹੋਏ ਨੇ ਜੀ ਇਹ ਵਾਲੇ ਡਿਜ਼ਾਈਨ ਦੇ ਨਾਲ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਠੀਕ ਹੈ, ਕੰਟਰਾਸਟ ਸ਼ਾਲ ਦਿੱਤੇ ਹੋਏ ਨੇ, ਐਦਾਂ ਨਵੀਂ ਜਿਹੀ ਲੁੱਕ ਦਿੱਤੀ ਹੋਈ ਹੈ ਜੀ ਸੂਟਾਂ ਨੂੰ। ਇਹਦੇ ਨਾਲ ਆ ਜਾਏਗਾ ਸ਼ਾਲ ਰੈੱਡ ਮੈਰੂਨ। ਠੀਕ ਹੈ, ਤੇ ਇੱਕ ਤੁਹਾਨੂੰ ਇਹਦੇ ਨਾਲ ਮਿਲ ਜਾਏਗਾ ਕਲਰ ਇਹ ਵਾਲਾ ਜੇ। ਠੀਕ ਹੈ, ਤੇ ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹ ਵਾਲਾ। ਕਲਰ ਸਾਰੇ ਇੱਕ ਤੋਂ ਇੱਕ ਨੇ। ਤੇ ਪ੍ਰਾਈਸ ਹੈਗਾ ਜੀ ਸੂਟਾਂ ਦਾ ਗਿਆਰਾਂ ਸੌ, ਪੰਜਾਬ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਡਿਜ਼ਾਈਨ ਦਿੰਨੇ ਆ, ਇਹ ਵੀ ਤੁਹਾਨੂੰ ਪ੍ਰਿੰਟ ਦੇ ਵਿੱਚ ਹੀ ਮਿਲੇਗਾ।
ਦੇਖੋ ਜੀ ਪ੍ਰਿੰਟ, ਬਹੁਤ ਸੋਹਣੇ ਸੋਹਣੇ ਜਿਹੇ ਪ੍ਰਿੰਟ ਆ। ਇਹ ਆਲ ਓਵਰ ਪ੍ਰਿੰਟ ਆ, ਫਰੰਟ ਬੈਕ ਸਾਰਾ, ਠੀਕ ਹੈ। ਨੈਕ ਤੇ ਪੱਟੀ ਆਏਗੀ, ਬੈਕ ਵੀ ਪ੍ਰਿੰਟ ਆ ਤੇ ਫਰੰਟ ਵੀ। ਪਲੇਨ ਸਲਵਾਰ ਆ ਜੀ ਤੇ ਇਹਨਾਂ ਦੇ ਨਾਲ ਵੀ ਕੰਟਰਾਸਟ ਦੁਪੱਟੇ ਦਿੱਤੇ ਹੋਏ ਆ। ਇਹ ਦੇਖੋ, ਬਹੁਤ ਸੋਹਣਾ ਜਿਹਾ ਸ਼ਾਲ, ਸੌਰੀ ਸ਼ਾਲ ਦਿੱਤੇ ਹੋਏ ਆ, ਕੰਟਰਾਸਟ ਸ਼ਾਲ ਨੇ ਇਹਨਾਂ ਦੇ ਨਾਲ। ਤੇ ਕਲਰ ਆਪਸ਼ਨ ਇਹ ਪਿਸਤਾ ਜਿਹਾ ਸ਼ੇਡ ਆ, ਬਹੁਤ ਸੋਹਣਾ। ਲਾਈਟ ਡਾਰਕ ਦੇ ਇਹਨਾਂ ਦੇ ਕੰਟਰਾਸਟ ਰਹਿਣਗੇ। ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਜੀ ਇਹ ਨੇਵੀ ਬਲੂ ਦੇ ਨਾਲ ਸਕਿਨ ਦਾ ਕੰਟਰਾਸਟ ਤੇ ਇੱਕ ਇਹ ਕਲਰ ਬਹੁਤ ਸੋਹਣੇ ਆ ਸਾਰੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਉਹ ਲੈ ਸਕਦੇ ਹੋ। ਪੰਜਾਬ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਗਿਆਰਾਂ ਸੌ ਦਾ ਸੂਟ ਹੈ ਇਹ। ਨੈਕ ਦੇ ਉੱਪਰ ਦੇਖੋ ਕਿੰਨੀ ਸੋਹਣੀ ਵੇਲ ਬਣੀ ਹੋਈ ਆ, ਸਾਰਾ ਪ੍ਰਿੰਟ ਕੀਤਾ ਹੋਇਆ ਹੈ। ਬਾਜੂ ਆ ਜਾਣਗੇ ਇਦਾਂ ਹੀ ਹੈਵੀ ਦੇ ਵਿੱਚ ਤੇ ਸਾਰੇ ਫਰੰਟ ਦੇ ਵਿੱਚ ਬੂਟੀ ਰਹੇਗੀ। ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ, ਠੀਕ ਹੈ ਜੀ। ਬੈਕ ਘੇਰਾ ਵੀ ਸੇਮ ਬਣਿਆ ਹੋਇਆ ਹੋਏਗਾ। ਪਲੇਨ ਸਲਵਾਰ ਆ ਜਾਏਗੀ ਤੇ ਇਹਨਾਂ ਦੇ ਨਾਲ ਵੀ ਤੁਹਾਨੂੰ ਕੰਟਰਾਸਟ ਸ਼ਾਲ ਮਿਲ ਜਾਣਗੇ। ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। ਦੇਖੋ ਜੀ ਸੂਟ, ਠੀਕ ਹੈ ਜੀ। ਕਲਰ ਦੇਖ ਲਓ ਇਹਦੇ, ਇਹਦੇ ਨਾਲ ਵਾਈਨ ਕਲਰ ਦਾ ਕੰਟਰਾਸਟ ਆ ਜਾਏਗਾ, ਠੀਕ ਹੈ ਜੀ। ਇਹਦੇ ਨਾਲ ਬਲੂ ਕਲਰ ਦਾ ਆ ਜਾਏਗਾ, ਗ੍ਰੇ ਬਲੂ, ਬਹੁਤ ਸੋਹਣਾ ਕੰਟਰਾਸਟ ਹੈ ਇਹ ਵੀ। ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹ ਪਰਪਲ ਕਲਰ, ਬਹੁਤ ਸੋਹਣੇ ਸੋਹਣੇ ਕਲਰ। ਨੈਕਸਟ ਡਿਜ਼ਾਈਨ ਦਿੰਨੇ ਆ। ਮੈਂ ਬਹੁਤ ਜਲਦੀ ਵੀਡੀਓ ਦਿਖਾ ਰਹੀ ਹਾਂ ਕਿਉਂਕਿ ਕੁਆਂਟੀਟੀ ਮੇਰੇ ਪਾਸ ਬਹੁਤ ਜ਼ਿਆਦਾ ਪਈ ਆ। ਤੁਹਾਨੂੰ ਜੋ ਵੀ ਸੂਟ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਦੇਖੋ ਜੀ ਕਲੈਕਸ਼ਨ, ਨੈਕ ਦੇ ਉੱਪਰ ਬਟਨ ਵੀ ਫਲਾਰ ਵਾਲੇ ਲਗਾਏ ਹੋਏ ਆ, ਬਹੁਤ ਸੋਹਣੇ ਬਟਨ ਨੇ, ਮਤਲਬ ਕਿ ਇਹ ਬਟਨ ਨਹੀਂ ਹੈਗੇ, ਇਹ ਪ੍ਰਿੰਟ ਹੀ ਆ, ਪਰ ਲੁੱਕ ਲਾਈਕ ਬਟਨ। ਇਹ ਹੈਗੇ ਆ ਜੀ ਸਲਵਾਰ ਕਾਫੀ ਕਲਰ ਦੇ ਤੇ ਨਾਲ ਤੁਹਾਨੂੰ ਮਿਲ ਜਾਏਗਾ ਬਹੁਤ ਪਿਆਰੇ ਜੀ ਪ੍ਰਿੰਟ ਦਾ ਇਹਦਾ ਸ਼ਾਲ। ਇਹਦੇ ਵਿੱਚ ਕਲਰ ਦੇਖ ਲਓ, ਲਾਈਨਾਂ ਦੇ ਵਿੱਚ ਨੇ ਇਹ। ਇਹ ਕਲਰ ਆਪਸ਼ਨ ਆ ਜਾਏਗੀ, ਇਹਦੇ ਵਿੱਚ ਤੁਹਾਨੂੰ ਅਲੱਗ ਕਲਰ ਮਿਲਣਗੇ। ਇਹ ਹੈਗੇ ਨੇ ਜੀ ਇਹਦੇ ਕਲਰ ਆਪਸ਼ਨ ਸਾਰੇ, ਠੀਕ ਹੈ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ। ਜਿਹੜਾ ਵੀ ਕਲਰ ਲੈਣਾ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਫ੍ਰੀ ਸ਼ਿਪਿੰਗ ਦੇ ਨਾਲ ਰਹਿਣਗੇ ਜੀ। ਫ੍ਰੀ ਸ਼ਿਪਿੰਗ ਤੁਹਾਨੂੰ ਤਾਂ ਦੇ ਰਹੇ ਹਾਂ ਤਾਂ ਜੋ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਾਰਿਆਂ ਤੱਕ ਆਪਾਂ ਵੀਡੀਓ ਪਹੁੰਚਾ ਦਈਏ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਪ੍ਰਿੰਟ ਨੈਕ ਦੇ ਉੱਪਰ, ਠੀਕ ਹੈ।
ਦੇਖੋ ਜੀ ਪ੍ਰਿੰਟ। ਇਹ ਸਲਵਾਰ ਹੈ ਜੀ, ਨੇਵੀ ਬਲੂ ਕਲਰ ਹੈ ਇਹ ਪ੍ਰਿੰਟਡ ਸ਼ਰਟ ਦੇ ਨਾਲ। ਤੇ ਇਹ ਹੈਗਾ ਇਹਦਾ ਬਹੁਤ ਸੋਹਣੇ ਜਿਹੇ ਕਲਰ, ਸੌਰੀ, ਪ੍ਰਿੰਟ ਦਾ ਸ਼ਾਲ। ਇਹਦੇ ਵਿੱਚ ਤੁਹਾਨੂੰ ਬਲੈਕ ਕਲਰ ਮਿਲ ਜਾਏਗਾ, ਠੀਕ ਹੈ। ਇਹ ਪਰਪਲ ਕਲਰ ਮਿਲ ਜਾਏਗਾ, ਪਰਪਲ ਇਦਾਂ ਦਾ, ਠੀਕ ਹੈ। ਤੇ ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਕਲਰ ਇੱਕ ਕਾਫੀ ਮੈਰੂਨ। ਨੈਕਸਟ ਚੱਲਦੇ ਹਾਂ ਜੀ ਆਪਾਂ ਹੁਣ ਥੋੜ੍ਹੇ ਜਿਹੇ ਲਾਈਟ ਸ਼ੇਡ ਵੱਲ। ਡਾਰਕ ਤੁਹਾਨੂੰ ਬਹੁਤ ਦਿਖਾਤੇ ਤੇ ਹੁਣ ਚੱਲਦੇ ਹਾਂ ਲਾਈਟ ਕਲਰਾਂ ਵੱਲ। ਠੀਕ ਹੈ ਜੀ, ਬਹੁਤ ਸੋਹਣਾ ਜਿਹਾ ਸੂਟ ਹੈ ਵੀ, ਕਲਰ ਬਹੁਤ ਸੋਹਣਾ ਹੈ, ਡਿਜ਼ਾਈਨ ਬਹੁਤ ਸੋਹਣਾ ਹੈ। ਇਹ ਲਾਈਟ ਸ਼ੇਡ ਦੇਤਾ ਤਾਂ ਜੋ ਤੁਸੀਂ ਕਹੋ ਵੀ ਸਾਰੇ ਡਾਰਕ ਡਾਰਕ ਹੀ ਦਿਖਾਈ ਜਾ ਰਹੇ ਹੋ, ਤਾਂ ਕਰਕੇ ਇੱਕ ਅੱਧਾ ਤੁਹਾਨੂੰ ਲਾਈਟ ਵੀ ਦਿੰਨੇ ਆ। ਇਹ ਵੀ ਤੁਹਾਨੂੰ ਦਵਾਂਗੇ ਅਸੀਂ ਮੈਚਿੰਗ ਦੇ ਨਾਲ। ਆਫ ਵਾਈਟ ਕਲਰ ਦੀ ਸ਼ਰਟ ਆ ਤੇ ਨਾਲ ਤੁਹਾਨੂੰ ਮਿਲ ਜਾਏਗਾ ਜੀ ਇਹ ਸ਼ਾਲ ਕੰਟਰਾਸਟ ਲੁੱਕ ਦੇ ਵਿੱਚ। ਜਿਹੜੇ ਕਲਰ ਦੇ ਫਲਾਰ ਹੋਣਗੇ ਉਸ ਕਲਰ ਦੀਆਂ ਸਲਵਾਰਾਂ ਹੋਣਗੀਆਂ, ਸ਼ਾਲ ਹੋਣਗੇ। ਇਹਦੇ ਵਿੱਚ ਗ੍ਰੇ ਕਲਰ ਆ, ਠੀਕ ਹੈ, ਤੇ ਗ੍ਰੇ ਦਾ ਸ਼ਾਲ ਆ ਗਿਆ ਜੀ। ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਇਹ ਪੈਰਟ ਜਿਹਾ ਸ਼ੇਡ, ਨਿਓਨ ਕਲਰ, ਠੀਕ ਹੈ, ਇਹਦਾ ਆ ਗਿਆ ਸ਼ਾਲ। ਤੇ ਇੱਕ ਡਾਰਕ ਹੋਰ ਦਿਖਾ ਦਈਏ ਤੁਹਾਨੂੰ ਚਾਰਟ, ਬਿਲਕੁਲ ਨਵੀਂ ਡਿਜ਼ਾਈਨਿੰਗ, ਪਾਕਿਸਤਾਨੀ ਲੁੱਕ ਦੇ ਸਕਦੇ ਹੋ ਤੁਸੀਂ ਸੂਟ ਨੂੰ। ਸਟੱਫ ਬਹੁਤ ਸੋਹਣਾ ਹੈ। ਪ੍ਰਾਈਸ ਰਹੇਗਾ ਜੀ ਪੰਜਾਬ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਗਿਆਰਾਂ ਸੌ। ਇਹ ਸਲਵਾਰ, ਸਟੱਫ ਬਹੁਤ ਸੋਹਣਾ ਹੈ, ਮੇਨ ਹੈ ਕਿ ਸਟੱਫ ਹੈ ਜੀ। ਦੇਣ ਨੂੰ ਤੁਹਾਨੂੰ ਕੋਈ ਪੰਜ ਸੌ ਦਾ, ਚਾਰ ਸੌ ਦਾ, ਤਿੰਨ ਸੌ ਦਾ, ਅੱਠ ਸੌ ਦਾ, ਜਿੰਨੇ ਦਾ ਮਰਜ਼ੀ ਦਿਓ, ਮੈਨੂੰ ਕੋਈ ਪ੍ਰੋਬਲਮ ਨਹੀਂ, ਬਟ ਮੈਂ ਕੀ ਸੇਲ ਕਰਦੀ ਹਾਂ ਮੈਨੂੰ ਪਤਾ। ਇਹ ਹੈਗਾ ਜੀ ਨੇਵੀ ਬਲੂ ਕਲਰ, ਇਹਦੇ ਵਿੱਚ ਮਿਲ ਜਾਏਗਾ ਤੁਹਾਨੂੰ ਕਾਫੀ ਕਲਰ ਤੇ ਇਹਦੇ ਵਿੱਚ ਮਿਲ ਜਾਏਗਾ ਜੀ ਤੁਹਾਨੂੰ ਪਰਪਲ ਕਲਰ। ਇਹ ਸਾਰੇ ਕਲਰ ਨੇ ਤੇ ਇੱਕ ਲਾਈਟ ਸ਼ੇਡ ਹੋਰ ਦੇ ਦਿੰਦੇ ਆ। ਇਹ ਸਲਵਾਰ ਆ ਪਲੇਨ ਤੇ ਸ਼ਰਟ ਦਾ ਆਲ ਓਵਰ ਪ੍ਰਿੰਟ ਸ਼ਰਟ ਰਹੇਗੀ ਜੀ ਇਸ ਤੇ ਐਦਾਂ। ਬਹੁਤ ਸੋਹਣਾ ਪ੍ਰਿੰਟ ਆ, ਫਰੰਟ ਬੈਕ ਸਾਰਾ ਪ੍ਰਿੰਟ ਰਹੇਗਾ ਤੇ ਨਾਲ ਤੁਹਾਨੂੰ ਇਹ ਮਿਲ ਜਾਣਗੇ ਜੀ ਸ਼ਾਲ ਐਦਾਂ। ਸ਼ਾਲ ਦੇ ਪ੍ਰਿੰਟ ਵੀ ਬਹੁਤ ਸੋਹਣੇ ਆ। ਕਲਰ ਨਿਓਨ ਮਹਿੰਦੀ, ਠੀਕ ਹੈ ਜੀ, ਇੱਕ ਇਹ ਆ ਜਾਏਗਾ ਕਲਰ ਇਹਦੇ ਵਿੱਚ ਤੇ ਇੱਕ ਤੁਹਾਨੂੰ ਇਹਦੇ ਵਿੱਚ ਕਲਰ ਮਿਲ ਜਾਏਗਾ ਇਹ ਯੈਲੋ ਸ਼ੇਡ, ਔਰੇਂਜ ਯੈਲੋ ਜਿਹਾ। ਠੀਕ ਹੈ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਵੀਡੀਓ ਦੇਖਣ ਲਈ thank you so much.